ਹੋਏ ਰਹਿ ਗਏ।
ਅੰਨੀ ਆ ਵਿਚਾਰੀ, ਇਹ ਸਾਂਭਦੀ ਸੀ ਇਹਨੂੰ, ਇਹਦਾ ਕੀ ਹਾਲ ਹੋਊਗਾ ਹੁਣ?
ਬਸ ਬਸ ਕੀ ਕਰੇ ਹੁਣ? ਉਮਰ ਤਾਂ ਇਹਦੀ ਸੀ ਇਹਨੂੰ ਸਾਂਭਣ ਦੀ, ਇਹਦੇ ਆਪ ਤੁਰ ਗਏ। ਕਿੱਥੇ ਦਾਦੀ ਨੂੰ ਸਾਂਭਣਾ ਸੀ, ਕਿੱਥੇ ਆਪ ਤੁਰ ਗਏ। ਬਸ ਗੱਲ ਦੱਸਣਾ ਅੰਨੀ ਤਾਂ ਪਹਿਲਾਂ ਹੀ ਹੋਈ ਬੈਠੀ ਆ।
ਬਹੁਤ ਬੁਰਾ ਹਾਲ ਆ। ਕਹਿੰਦੇ ਕੌਣ ਦੇ ਲੋਕਾਂ ਦੇ ਜਵਾਕ ਗਏ, ਕਹਿੰਦੇ ਕੌਣ ਦੇ ਮਰੀ ਜਾਂਦੇ ਨੇਗੇ।
ਅੱਜ ਕਿੱਥੇ ਪੋਤਿਆਂ ਨੇ ਇਹਨੂੰ ਸਾਂਭਣਾ ਸੀ।
ਇੱਧਰ ਤਾਂ ਬਸਤੀ ਤਾਂ ਕੁਛ ਜ਼ਿਆਦਾ ਹੀ ਆ ਨਸ਼ਾ।
ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਕੋਈ ਮਰੀ ਜਾਵੇ, ਕੋਈ ਰਹੀ ਜਾਵੇ।
ਪਹਿਲਾਂ ਗਰੀਬ ਬੰਦੇ ਨੇ ਕੋਈ ਮਦਦ ਵੀ ਕੀਤੀ ਜਾਵੇ ਇਹਨਾਂ ਦੀ।
ਗਰੀਬ ਬੰਦਾ ਤਾਂ ਚਾਰ ਰੁਪਈਏ ਕਮਾਉਂਦਾ ਸੀ, ਹੱਥ ਨੂੰ ਜਾਂਦਾ ਸੀ। ਚਾਰ ਰੁਪਈਏ ਗੱਡੀ ਗੁੱਡੀ ਚਲਾਉਂਦਾ ਗਾ, ਉਹ ਕੋਈ ਕਿਰਾਇਆ ਭਾੜੇ ਵਾਲਾ ਆ ਗਿਆ, ਕੋਈ ਨਾ ਆਇਆ, ਉੱਥੋਂ ਵਿਹਲਾ ਬਹਿ ਕੇ ਵੀ ਆ ਸਕਦਾ ਗਾ।
ਚਲੋ ਗੇੜਾ ਆਉਂਦਾ ਕਦੇ ਆਉਂਦਾ।
ਕੋਈ ਕੰਮ ਨਹੀਂ ਧੰਦਾ ਨਹੀਂ, ਵਿਹਲਾ ਬੈਠਾ ਗਾ ਮੁੰਡਾ। ਇੱਕ ਗੱਡੀ ਚਲਾਉਂਦਾ, ਭਾੜੇ ਭਾੜੇ ਕਿਰਾਏ 'ਤੇ ਲਿਜਾਂਦਾ ਗੱਡੀ।
ਉਹ ਵੀ ਆ ਗਿਆ ਗੇੜਾ ਆ ਗਿਆ, ਨਹੀਂ ਨਾ ਸੀ।
ਜਿਹੜਾ ਆ ਗਿਆ ਆ ਗਿਆ, ਨਹੀਂ ਆ ਗਿਆ ਸਹੀ। ਕੋਈ ਮਦਦ ਵੀ ਚਾਹੀਦੀ ਹੈ।
ਇਹਨਾਂ ਤੇ ਆਹ ਲੈ ਕੇ ਮਸਾਏ ਨੇ, ਕੱਫਣ ਪਾਉਣ ਨੂੰ ਪੈਸਾ ਨਹੀਂ ਹੈ। ਵੀ ਇਹਨਾਂ ਗਰੀਬ ਬੰਦਿਆਂ ਦੀ ਮਦਦ ਕੀਤੀ ਜਾਵੇ। ਉਹ ਵੀ ਆਪਦਾ ਬਚਣਾ ਵੀ ਇਹਨਾਂ ਦੋਸ਼ੀਆਂ ਦੀ ਨਸ਼ੇ ਤੇ ਕਾਬੂ ਕੀਤਾ ਜਾਵੇ।
ਹਾਂਜੀ।
ਨੌਜਵਾਨ ਬੱਚੇ ਜਾ ਰਹੇ ਨੇ ਤੇ ਮ- ਪਿੱਛੇ ਮਾ ਪਿੱਛੇ ਤੜਫਦੇ ਨੇ ਮਾਪੇ, ਮਾਪੇ ਤੜਫਦੇ ਨੇ ਰੋ ਰੋ ਕੇ, ਹੋਰ ਛੇਤੀ ਮਰ ਜਾਣਗੇ।
ਉਹ ਤਾਂ ਬੁਢੇਪਾ ਰੋਜ਼ ਆਈ ਜਾਂਦਾ।
ਜੇ ਤੁਸੀਂ ਕਰ ਸਕਦੇ ਹੋ ਵੀਰੇ, ਇਹਨਾਂ ਵਾਸਤੇ ਕੁਛ ਕਰੋ। ਆਹ ਛੋਟਾ ਜਿਹਾ ਬੱਚਾ, ਬਹੂ ਹੈ, ਇਹਦੀ ਭਰੀ ਜਵਾਨੀ ਖਰਾਬ ਹੋ ਗਈ। ਇਹ ਕਰੂਗੀ ਹੁਣ ਕਿੱਥੋਂ ਕਮਾਊਗੀ, ਖਵਾਊਗੀ ਇਹਨੂੰ? ਮਤਲਬ ਕਿਵੇਂ ਮਾਂ ਪਾਲੂਗੀ? ਉਹ ਮੇਰੀ ਭੂਆ ਅੱਖਾਂ ਤੋਂ ਅੰਨੀ ਆ, ਉਹਨੂੰ ਦੀਂਹਦਾ ਨਹੀਂ ਹੈਗਾ। ਰੋਟੀ ਨੂੰ ਆਪ ਮੁਹਤਾਜ ਹੋਈ ਪਈ ਉਹ। ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਉਹ ਵੀਰਾ ਇਕੱਲਾ ਕਮਾਉਣ ਵਾਲਾ, ਕਦੇ ਜਾਂਦਾ ਕਦੇ ਨਾ, ਵਿਚਾਰਾ ਉਹ ਆਪ ਬਿਮਾਰ ਰਹਿੰਦਾ ਗਾ।
ਸਹਾਰੇ ਦੋਏ ਸਹਾਰੇ ਤੁਰ ਗਏ।
ਉਹਦਾ ਕੋਈ ਸਹਾਰਾ ਨਹੀਂ ਹੈਗਾ ਹੁਣ।
ਵੀ ਸੱਠ ਸਾਲ ਦਾ ਹੋਣਾ, ਕਿੰਨਾ ਕੁ ਕਮਾ ਲੂ?
ਬਹੁਤ ਦੁਖੀ ਆ ਉਹ, ਬਹੁਤ ਦੁੱਖਾਂ 'ਚ।
ਇਹਦਾ ਕੋਈ ਸਹਾਰਾ ਨਹੀਂ, ਬੰਦਾ ਇਹਦਾ ਹੀ ਨਹੀਂ।
ਪੁੱਤ।
ਜਿਹਨਾਂ ਨਹੀਂ ਇਹਨੂੰ ਜੀ ਨਹੀਂ ਤੁਰੀ ਫਿਰਦੀ ਹੈ ਵਿਚਾਰੀ। ਉੱਤੇ ਲੱਗਿਆ ਹੋਇਆ।
ਅੱਛਾ ਮਾਤਾ, ਅੱਜ ਤੁਹਾਡੇ ਘਰ ਚੌਵੀ ਸਾਲ ਦੇ ਬੇਟੇ ਦੀ ਮੌਤ ਹੋਈ ਆ ਨਾ?
ਹਾਂ,
ਸੁਣਨ ਵਿੱਚ ਇਹ ਵੀ ਪਤਾ ਲੱਗਿਆ ਕਿ ਇੱਕ ਬੇਟਾ ਇਹਨਾਂ ਦਾ ਪਹਿਲਾਂ ਵੀ ਨਸ਼ੇ ਦੇ ਨਾਲ ਮੌਤ ਹੋ ਗਈ।
ਉਹ ਉਹ ਬਸ ਉਹ ਫੋਟੋ ਆ ਗਈ, ਉਹ ਬਹੂ ਬੈਠੀ ਹੈ, ਭੋਰਾ ਕੁ ਜਵਾਕ ਆ ਇੰਨਾ ਕੁ।
ਹੂੰ।
ਉਹ ਵੀ ਨਸ਼ੇ ਨਾਲ ਗਿਆ, ਇਹ ਵੀ ਨਸ਼ੇ ਨਾਲ ਗਿਆ। ਅੱਜ ਸਾਡਾ ਤਾਂ ਘਰ ਪੱਟਿਆ ਗਿਆ। ਸਾਡੇ ਘਰ 'ਚ ਤਾਂ ਕੋਈ ਬਾਕੀ ਨਹੀਂ ਰਹੀ ਹੈ। ਉਹ ਇਕੱਲਾ ਕੀ ਕਰੂਗਾ? ਇਹ ਬਹੁਤ ਖਤ ਖਤਰਨਾਕ ਕੰਮ ਹੈ, ਹਟਾਉਣਾ ਚਾਹੀਦਾ ਨਸ਼ਾ। ਘਰਾਂ ਦੇ ਘਰ ਜਾਈ ਜਾਂਦੇ ਆ, ਘਰਾਂ ਦੇ ਘਰ ਮਰੀ ਜਾਂਦੇ ਨੇ।
ਅੱਜ ਹਰ ਤੀਜੇ ਘਰ ਦੇ ਵਿੱਚ ਨਸ਼ਾ, ਹਰ ਘਰ ਦੇ ਵਿੱਚ ਅੱਜ ਉਹ ਭੈਣਾਂ ਬਿਲਕਦੀਆਂ ਨੇ, ਉਹ ਬੱਚੇ ਬਿਲਕਦੇ ਨੇ, ਹਨਾ?
ਹਾਂ, ਬਿਲਕਦੇ ਨੇ, ਉਹੀ ਤਾਂ ਗੱਲ ਆ।
ਤੇ ਘਰਾਂ ਦੇ ਘਰ ਖਾਲੀ ਹੋ ਗਏ ਨੇ। ਬੁਢਾਪੇ ਦਾ ਸਾਡਾ ਸਹਾਰਾ ਬਣਨਾ ਸੀ, ਉਹ ਬੁਢਾਪੇ ਰੁਲ ਗਏ ਸੀ, ਹਨਾ?
ਹਾਂਜੀ ਹਾਂਜੀ।
ਕਿਹਨਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਅਸੀਂ
ਹਾਂ, ਵੀ ਕਿਹਨੂੰ ਦੋਸ਼ੀ ਮੰਨਦੇ ਹੋ ਜਿਹੜਾ ਇਹ ਨਸ਼ੇ ਤੇ ਕਾਬੂ ਨਹੀਂ ਪਾ ਰਿਹਾ ਜੀ?
ਕੀ ਪਤਾ ਹੁਣ ਕਿਹਨੇ ਕਿਹਨੇ ਨਹੀਂ ਕਾਬੂ ਪਾਇਆ, ਕੌਣ ਨਹੀਂ ਕਾਬੂ ਪਾ ਸਕਦਾ।
ਜੇ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਵੀ ਅਸੀਂ ਨਸ਼ੇ ਤੇ ਬੰਦ ਕਰਾਂਗੇ, ਪ੍ਰਸ਼ਾਸਨ ਬੰਦ ਕਰੂਗਾ, ਪਰ ਨਸ਼ਾ ਸ- ਉਸੇ ਤਰ੍ਹਾਂ ਸਰੇਆਮ ਚਿੱਟਾ ਵਿਕ ਰਿਹਾ ਹੈਗਾ ਜੀ, ਕਾਬੂ ਨਹੀਂ ਪਾਇਆ ਜਾ ਰਿਹਾ।
ਹਾਂਜੀ। ਨਾ ਜੀ, ਕਾਬੂ ਨਹੀਂ ਪਾਇਆ ਕਿਸੇ ਨੇ, ਕਿਸੇ ਨੇ ਕਾਬੂ ਨਹੀਂ ਪਾਇਆ, ਕਿਸੇ ਨੇ ਕੋਈ ਫੜਿਆ ਨਹੀਂ ਨਸ਼ੇ ਵਾਲਾ, ਕਿਸੇ ਨੇ ਕਾਬੂ ਨਹੀਂ ਪਾਇਆ। ਇਹ ਨਸ਼ੇ ਚੱਲਦੇ ਕਾਹਤੋਂ ਆ, ਕਿਉਂ ਚੱਲਦੇ ਆ ਨਸ਼ੇ?
ਜੀ।
ਘਰਾਂ ਦੇ ਘਰ ਪੱਟੇ ਜਾਂਦੇ ਨੇ, ਸਾਡਾ ਤਾਂ ਜਮਾਂ ਹੀ ਪੱਟਿਆ ਗਿਆ।
ਜਿਹੜੇ ਪਹਿਲਾਂ ਬ- ਮੁੰਡੇ ਦੀ ਮੌਤ ਹੋਈ ਆ, ਉਹਦੇ ਬੱਚੇ ਦੀ ਕਿੰਨੀ ਕਿੰਨੀ ਉਮਰ ਸੀਗੀ ਜੀ?
ਆਹ ਛੋਟਾ ਜਿਹਾ ਸੀ, ਛੇ ਕੁ ਮਹੀਨੇ ਦਾ। ਆਹ ਉਹ ਬੈਠੀ ਆ ਵਿਚਾਰੀ, ਉਹ ਦੇਖੋ ਬੈਠੀ।
ਅੱਛਾ, ਉਹਨੇ ਵਹੁਟੀ ਹੈ ਜੀ ਉਹ?
ਉਹਨੇ ਵਿਆਹ ਨਹੀਂ ਕਰਾਇਆ ਹਜੇ ਤੱਕ, ਵਿਆਹ ਨਹੀਂ ਕਰਾਇਆ।
ਠੀਕ ਹੈ ਜੀ।
ਪੰਜ ਮਹੀਨੇ ਦਾ।
ਕੀ ਉਮਰ ਹੈ ਉਹਦੀ?
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਜੀ ਜਿਹੜਾ ਨਸ਼ਿਆਂ ਤੇ ਘਰ ਘਰ?
ਵੀ ਨਸ਼ਾ ਬੰਦ ਹੋਣਾ ਚਾਹੀਦਾ। ਹੁਣ ਇਹਨਾਂ ਨੂੰ ਤਾਂ ਕੋਈ ਆਸਰਾ ਨਹੀਂ, ਤਾਂ ਦੋ ਗਏ,
ਹਾਂਜੀ।
ਘਰ ਪੱਟਿਆ ਹੈਗਾ, ਦੋਨੇ ਜਵਾਕ ਗੱਭਰੂ ਸੀ।
ਇਹਨਾਂ ਤਾਂ ਦੋ ਗਏ, ਹੁਣ ਤਾਂ ਚਾਹੇ ਕੋਈ ਛੱਡੇ ਚਾਹੇ ਨਾ ਛੱਡੇ,
ਹੈਂ, ਦੋ ਗਏ, ਛੇ ਮਹੀਨੇ ਨਹੀਂ ਹੋਏ ਉਹਨੂੰ ਹਜੇ। ਦੱਸ।
ਇਹਨਾਂ ਦਾ ਘਰ ਪੱਟਿਆ ਗਿਆ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਅੱਜ ਤੁਹਾਡੇ ਬੇਟੇ ਦੀ ਮੌਤ ਹੋਈ ਹੈ ਜੀ?
ਅਸੀਂ ਕੋਲੇ ਹੀ ਸੀਗੇ ਉੱਥੇ, ਹਸਪਤਾਲ 'ਚ ਹੀ ਆਏ ਅਸੀਂ ਇਕੱਠੇ ਸਾਰੇ।
ਅੱਛਾ, ਹਸਪੀਟਲ ਦਾਖਲ ਸੀ?
ਆ ਭੈਣਾਂ ਬੈਠੀਆਂ ਨੇ ਦੋ ਤਿੰਨ ਨਾ, ਉਹ ਬੈਠੀ ਆ, ਉਹ ਬੈਠੀ ਆ ਕੁੜੀ, ਇਹ ਨਹੀਂ, ਉਹ ਬੈਠੀ ਹੈਗੀ।
ਠੀਕ ਹੈ। ਹਾਂਜੀ।
ਦੋ ਇੱਧਰ ਨੂੰ ਗਈਆਂ, ਉੱਥੇ ਹੀ ਸੀ ਅਸੀਂ।
ਮੈਂ ਦਾਦੀ ਹਾਂ ਜੀ।
ਇਹ ਦਾਦੀ ਆ।
ਉਹ ਪਿਓ ਇਕੱਲਾ ਦੋ।
ਤੁਹਾਡਾ ਜੀ?
ਜਗਦੀਸ਼ ਕੁਮਾਰ।
ਅੱਛਾ, ਤੁਹਾਡੇ ਬੇਟੇ ਨੂੰ ਕੀ ਗੱਲ ਹੋਈ ਹੈ ਜਿਨ੍ਹਾਂ ਦੀ ਮੌਤ ਹੋ ਗਈ ਜੀ ਅੱਜ?
ਬੇਟੇ ਨੂੰ ਜੀ ਬਸ ਨਸ਼ੇ ਦੀ ਡੋਜ਼ ਨਾਲ ਹੀ ਉਹ ਹੋ ਗਿਆ ਜੀ।
ਹੂੰ। ਕੀ ਨਾਂ ਸੀ, ਕਿੰਨੀ ਉਮਰ ਸੀਗੀ ਜੀ?
ਇਹਦਾ ਨਾਂ ਸੀ ਕਰਨ ਕੁਮਾਰ ਜੀ, ਉਮਰ ਛੱਬੀ ਸਾਲ।
ਓਕੇ। ਤੁਹਾਨੂੰ ਕਦੋਂ ਪਤਾ ਲੱਗਿਆ ਜੀ ਤੁਹਾਡਾ ਬੇਟਾ ਪੂਰਾ ਹੋ ਗਿਆ ਜੀ?
ਮੈਨੂੰ ਸੱਤ ਚਾਰ ਕੁ ਵਜੇ, ਸਵਾ ਚਾਰ ਵਜੇ ਪਤਾ ਲੱਗਿਆ।
ਮਤਲਬ ਕਿੱਥੇ ਮ, ਤੁਹਾਨੂੰ ਮਿਲੇ ਨੇ, ਘਰੇ ਹੀ ਸੀ ਜਾਂ ਬਾਹਰ ਸੀਗੇ ਜੀ?
ਇਹ ਸਰਕਾਰੀ ਹੋਸਪਿਟਲ 'ਚ ਮਿਲਿਆ।
ਅੱਛਾ, ਸਰਕਾਰੀ ਹਸਪੀਟਲ ਕੋਲ ਉੱਥੋਂ ਮਿਲੇ ਤੁਹਾਨੂੰ।
ਹਾਂਜੀ, ਨਹੀਂ, ਐਡਮਿਟ ਸੀਗੇ ਜੀ।
ਓਕੇ। ਅੱਛਾ, ਐਡਮਿਟ ਸੀਗੇ। ਕਿੰਨੇ ਟਾਈਮ ਤੋਂ ਸੀਗੇ ਜੀ?
ਇਹ ਕੱਲ੍ਹ, ਅੱਜ ਸੁਬਾਹ ਦਸ ਕੁ ਵਜੇ ਤੋਂ ਕਰਾਇਆ ਸੀਗਾ ਜੀ।
ਹੂੰ। ਅੱਜ ਸਵੇਰੇ ਹੀ ਮਤਲਬ ਹਸਪੀਟਲ ਲੈ ਕੇ ਗਏ ਹੋ ਤੁਸੀਂ?
ਹਾਂਜੀ।
ਠੀਕ ਹੈ। ਤਾਂ ਫਿਰ ਉੱਥੇ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਸੀਗਾ ਜੀ ਉਹ ਤੋਂ?
ਡਾਕਟਰਾਂ ਵੱਲੋਂ ਤਾਂ ਉਹ ਕਹਿੰਦੇ ਜੀ ਮਤਲਬ ਟਰੀਟਮੈਂਟ ਉਹਨਾਂ ਨੇ ਆਕਸੀਜਨ ਵਗੈਰਾ ਲਾਤੀ ਸੀਗੀ ਅਤੇ ਉਹ ਬਠਿੰਡੇ ਦਾ ਕਹਿੰਦੇ ਸੀਗੇ।
ਹੂੰ। ਰੈਫਰ ਕਰਨ ਵਾਸਤੇ?
ਹਾਂਜੀ। ਫਿਰ ਅਸੀਂ ਐਂਬੂਲੈਂਸ ਦਾ ਵੀ ਅਸੀਂ ਆਖਿਆ ਵੀ ਅਸੀਂ ਕੁਛ ਇੰਤਜ਼ਾਮ ਕਰ ਲਈਏ ਪੈਸਿਆਂ ਦਾ, ਕੋਈ ਕਿਸੇ ਤੋਂ ਪੁੱਛ ਦੱਸ ਲਈਏ ਕੁਛ, ਐਂਬੂਲੈਂਸ ਨੂੰ ਦੇਖਦੇ ਰਹੇ, ਬਸ ਇੰਨੇ ਚਿਰ 'ਚ ਹੀ ਉਹਦੀ ਡੈੱਥ ਹੋ ਗਈ।
ਹੂੰ। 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 ਤੁਹਾਡਾ ਜਿਹੜਾ ਬੇਟਾ ਸੀ ਵਿਆਹਿਆ ਹੋਇਆ ਸੀ, ਕੁਆਰਾ ਸੀਗਾ ਜੀ?
ਇਹ ਕੁਆਰਾ ਸੀਗਾ ਜੀ।
ਠੀਕ ਹੈ। ਅੱਛਾ, ਇੱਕ ਸੁਣਨ ਵਿੱਚ ਇਹ ਵੀ ਹੈ ਕਿ ਤੁਹਾਡਾ ਇੱਕ ਪਹਿਲਾਂ ਬੇਟਾ ਵੀ ਇਸੇ ਤਰ੍ਹਾਂ ਉਹਦੀ ਮੌਤ ਹੋਈ ਹੈ ਜੀ।
ਹਾਂਜੀ ਸਰ, ਉਹ ਵਿਆਹਿਆ ਹੋਇਆ ਸੀਗਾ ਜੀ, ਉਹਦੇ ਬੱਚਾ ਹੈਗਾ, ਮੁੰਡਾ ਹੈਗਾ ਛੇ ਕੁ ਮਹੀਨਿਆਂ ਦਾ, ਸੱਤ ਮਹੀਨਿਆਂ ਦਾ ਹੋ ਗਿਆ ਹੁਣ ਹੈਗਾ।
ਹੂੰ।
ਤੇ ਉਹ ਵੀ ਨਸ਼ੇ ਨਾਲ ਹੀ ਰੋਜ਼ ਡੈਥ ਹੋਈ ਹੈ ਜੀ।
ਹੂੰ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਹੜੀਆਂ ਕਿ ਹਰ ਗੱਲ ਗੱਲ 'ਤੇ ਦਾਅਵਾ ਕਰਦੀਆਂ ਨੇ ਕਿ ਅਸੀਂ ਨਸ਼ੇ ਨੂੰ ਜੜ੍ਹੋਂ ਖਤਮ ਕਰਤਾ, ਸਾਡਾ ਪੁਲਿਸ ਪ੍ਰਸ਼ਾਸਨ ਇਹ ਕਰ ਰਿਹਾ, ਨਸ਼ੇ 'ਤੇ ਕਾਬੂ ਨੱਥ ਪਾ ਰਿਹਾ ਗਾ, ਤਾਂ ਅੱਜ ਜਿਹੜੀਆਂ ਮੌਤਾਂ ਨੇ ਅਣਗਿਣਤ ਉਸੇ ਤਰ੍ਹਾਂ ਲਗਾਤਾਰ ਹੋ ਰਹੀਆਂ ਨੇ?
ਇਹ ਤਾਂ ਜੀ ਕੰਮ ਵਧੂਗਾ, ਇਹ ਘਟਦਾ ਨਹੀਂ। ਇਹ ਤਾਂ ਹੁਣ ਤੁਸੀਂ ਆ ਗਏ, ਇਹ ਪ੍ਰੈਸ 'ਚ ਆ ਗਈ ਗੱਲ। ਪਹਿਲਾਂ ਵਾਲੀ ਸਾਡੇ ਜਿਵੇਂ ਉਹਨੂੰ ਕਿਸੇ ਨੂੰ ਪਤਾ ਹੀ ਨਹੀਂ, ਜਿਹੜੇ ਸਾਡੇ ਗਾਲੀ ਗੁਆਂਢ ਆ ਰਿਸ਼ਤੇਦਾਰ ਉਹਨਾਂ ਨੂੰ ਪਤਾ, ਹਜੇ ਤਾਂ ਆਮ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਡੈਥ ਹੋ ਗਈ ਇਹਦੀ।
ਹੂੰ। ਹੂੰ।
ਹੈਂ ਜੀ, ਇਹ ਤਾਂ ਵਿੱਚੇ ਵਿੱਚ ਪਤਾ ਹੀ ਨਹੀਂ ਕਿੰਨਾ ਕੁ ਕੁਛ ਹੋਈ ਜਾਂਦਾ ਜਿਹੜਾ ਨਿਊਜ਼ 'ਚ ਆ ਹੀ ਨਹੀਂ ਰਿਹਾ।
ਹੂੰ। ਹੂੰ। ਕੀ ਮੰਗ ਕਰਦੇ ਹੋ ਤੁਸੀਂ ਜੀ? ਕੀ
ਇਹੀ ਹੈ ਜੀ ਸਾਡੀ ਵੀ ਸਰਕਾਰਾਂ ਨੂੰ ਕਿਹਾ ਜਾਵੇ ਵੀ ਇਹ ਨਸ਼ਾ ਵਿਰੁੱਧ ਉਹ ਕਰਿਆ ਜਾਵੇ।
ਨਸ਼ਾ ਬਹੁਤ ਚਿੱਟਾ ਵਿਕ ਰਿਹਾ।
ਨਸ਼ਾ ਦਿਨੋਂ ਦਿਨ ਵੱਧ ਰਿਹਾ ਜੀ, ਦਿਨੋਂ ਦਿਨ ਵੱਧ ਰਿਹਾ।
ਸਰਕਾਰ ਨੂੰ ਇਹ ਅਪੀਲ ਆ ਵੀ ਇਸ 'ਤੇ ਨੱਥ ਪਾਈ ਜਾਵੇ ਅਤੇ ਹਰੇਕ ਦਾ ਇਹ ਮਤਲਬ ਘਰ ਘਰ ਇਹ ਮੌਤਾਂ ਹੋ ਰਹੀਆਂ ਨੇਗੀਆਂ। ਅਸੀਂ ਕੋਈ ਸਰਕਾਰ ਦੇ ਖਿਲਾਫ ਨਹੀਂ, ਪਰ ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਗਾ, ਦਿਨੋਂ ਦਿਨ ਇਹ ਵੱਧਦੇ ਜਾ ਰਿਹਾ ਗਾ, ਠੀਕ ਆ।
ਨੌਜਵਾਨ ਮੁੰਡੇ ਚੱਲੇ
ਅਤੇ ਨੌਜਵਾਨ ਮਤਲਬ ਮੁੰਡਿਆਂ ਦੀ ਡੈਥ ਹੋ ਰਹੀ ਹੈ ਇੱਥੇ, ਫਿਰ ਇੱਥੇ ਰਹਿ ਕੀ ਗਿਆ? ਬਾਕੀ ਕੁਛ ਸਾਰੇ ਬੱਚੇ ਬਾਹਰੋਂ ਤੁਰੇ ਜਾਂਦੇ ਆ, ਇੱਥੇ ਸਾਡੇ ਪੱਲੇ ਕੀ ਰਹਿ ਜੂਗਾ?
ਤੁਸੀਂ ਇਹਨਾਂ ਦੇ ਗੁਆਂਢੀ ਜਾਂ ਤੁਹਾਡੇ ਨਾਲ?
ਸਾਡਾ ਯਾਰ ਦੋਸਤ ਸੀ, ਸਾਡੇ ਅਸੀਂ ਇਕੱਠੇ ਹੀ ਸਾਡੇ ਕੋਲ ਆਉਂਦੇ ਜਾਂਦੇ, ਅਸੀਂ ਡਰਾਈਵਰਿੰਗ, ਅਸੀਂ ਸਾਡੇ ਕੋਲ ਗੱਡੀ, ਅਸੀਂ ਸਾਰੇ ਡਰਾਈਵਰ ਭਾਈ ਹਾਂ।
ਹੂੰ।
ਅਤੇ ਇਸੇ ਕਰਕੇ ਵੀ ਸਾਨੂੰ ਬਹੁਤ ਵੱਡੀ ਦੁੱਖ ਦੀ ਗੱਲ, ਇੱਕ ਪਹਿਲਾਂ ਛੇ ਕੁ ਮਹੀਨੇ ਪਹਿਲਾਂ ਪੂਰਾ ਹੋ ਗਿਆ ਬੇਟਾ ਇਹਨਾਂ ਦਾ, ਉਹ ਵੀ ਇਸੀ ਹਾਲਤ ਦੇ ਵਿੱਚ ਸੀਗਾ।
ਹੂੰ।
ਆਹੀ ਹਾਲ।
ਟੋਟਲ ਕਿੰਨੇ ਬੱਚੇ ਸੀ ਇਹਨਾਂ ਦੇ ਜੀ?
ਨਹੀਂ, ਦੋ ਬੇਟੇ ਸੀਗੇ ਵੀ।
ਅੱਛਾ, ਦੋਨੇ ਪੂਰੇ ਹੋ ਗਏ।
ਹਾਂ, ਦੋਨੇ ਪੂਰੇ ਹੋ ਗਏ ਜੀ।
ਹਾਂਜੀ। ਇਸ ਵਕਤ ਇਹਨਾਂ ਦੀ ਬੁਢਾਪੇ ਦਾ ਸਹਾਰਾ ਵੀ ਤਾਂ
ਬੁਢਾਪੇ ਦਾ ਸਾਰਾ ਪਰਮਾਤਮਾ ਹੀ ਹੈ ਜੀ, ਕੋਈ ਸਹਾਰਾ ਨਹੀਂ। ਗਰੀਬ ਪਰਿਵਾਰ ਆ, ਅਸੀਂ ਇਹੀ ਮਤਲਬ ਮੰਗ ਕਰਦੇ ਹਾਂ ਵੀ ਕੋਈ ਕਿਸੇ ਪਾਸੋਂ ਵਿਚਾਰੇ ਨੂੰ ਸਹਾਇਤਾ ਮਿਲੇ ਕੋਈ।
ਹੈਲਪ ਕੀਤੀ ਜਾਵੇ, ਸਹਾਇਤਾ ਹੋ ਜਾਵੇ।
ਅਸੀਂ ਇਹੀ ਗੱਲ ਕਹਿੰਦੇ ਵੀ ਕੋਈ ਬੱਚੇ ਦਾ ਕੋਈ ਮਤਲਬ ਘਰ ਦਾ ਜਿਹੜਾ ਕੋਈ ਰੋਟੀ ਦਾ ਸਾਧਨ ਬਣ ਜੇ, ਇਹਦਾ ਕੋਈ ਮਾੜੀ ਮੋਟੀ ਸਹਾਇਤਾ ਕਿਸੇ ਪੱਖੋਂ ਵੀ ਕੋਈ ਸਰਕਾਰ ਜਾਂ ਕੋਈ ਵੀ ਕਰਨੀ ਚਾਹੁੰਦਾ, ਸਰਕਾਰੀ ਮਦਦ ਕਰੀ ਜਾਵੇ।
ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਵੀ ਜੇਕਰ ਨਸ਼ੇ 'ਤੇ ਕਾਬੂ ਨਹੀਂ ਪਾਇਆ ਜਾਂਦਾ, ਉੱਥੋਂ ਦਾ ਐਸ ਐਸ ਪੀ ਜ਼ਿੰਮੇਵਾਰ ਆ, ਉੱਥੋਂ ਦਾ ਐਸ ਐਚ ਓ ਜ਼ਿੰਮੇਵਾਰ ਆ, ਤਾਂ ਜਿਹੜੀਆਂ ਮੌਤਾਂ ਨੇ ਲਗਾਤਾਰ ਉਸੇ ਤਰ੍ਹਾਂ ਹੋ ਰਹੀਆਂ ਨੇ।
ਫਿਰ ਇਹ ਦੇਖੋ ਹੁਣ ਇਹ ਵੀ ਖਬਰ ਪਹੁੰਚਣੀ ਚਾਹੀਦੀ ਹੈ ਸਰਕਾਰ ਨੂੰ, ਥੋੜ੍ਹੀਆਂ ਹਦਾਇਤਾਂ ਸਖਤ ਕਰਨੀਆਂ ਚਾਹੀਦੀਆਂ ਹੈਗੀਆਂ।
ਕਿਤੇ ਨਾ ਕਿਤੇ ਤਾਂ ਬੱਚੇ ਨਸ਼ਾ ਲੈ ਕੇ ਹੀ ਆਉਂਦੇ ਆ ਜੀ, ਕੋਈ ਨਾ ਕੋਈ ਤਾਂ ਨਸ਼ਾ ਵੇਚਦਾ ਜੀ।
ਇਸ ਲੈ ਕੇ ਹੀ ਆਉਂਦੇ ਆ, ਪਰ ਸਭ ਕੁਝ ਪਤਾ ਹੀ ਆ।
ਜੀ।
ਹਾਂ, ਇਹਦੇ ਵਿੱਚ ਉਰਾਂ ਨਾਲ ਕੁੱਤੀ ਰਲੀ ਹੋਈ ਆ ਇਹ ਤਾਂ
ਪਤਾ ਹੀ ਹੈ।
ਘਰੇ ਤਾਂ ਨਿਕਲਦਾ ਨਹੀਂ ਨਸ਼ਾ,
ਹੈ। ਹਾਂ,
ਹਾਂਜੀ।
ਬਾਹਰੋਂ ਹੀ ਆਉਂਦਾ ਨਸ਼ਾ ਤਾਂ। ਨਸ਼ਾ ਹੁਣ ਪਤਾ ਹੀ ਹੈ ਸਰਕਾਰਾਂ ਨੂੰ ਕਿੱਥੋਂ ਆਉਂਦਾ, ਸਭ ਕੁਝ ਪਤਾ ਹੀ।
ਹਾਂਜੀ।
ਜਿਹੜੇ ਪੀਂਦੇ ਖਾਂਦੇ ਉਹਨਾਂ ਨੂੰ ਫੜ ਲੈਂਦੇ ਜੀ, ਜਿਹੜੇ ਵੇਚਦੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ? ਜਿਵੇਂ ਅੱਜ ਤੁਹਾਡੇ ਬੇਟੇ ਦਾ ਤੁਹਾਡਾ ਅੱਜ ਘਰ ਖਾਲੀ ਹੋ ਗਿਆ ਜੀ, ਹੈ ਨਾ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਮਾਵਾਂ ਦੇ ਪੁੱਤ ਨੇਗੇ ਜਿਹੜੇ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ।
ਘਰਾਂ ਦੇ ਘਰ ਖਾਲੀ ਹੋ ਰਹੇ, ਘਰਾਂ ਦੇ ਘਰ ਖਾਲੀ ਹੋ ਰਹੇ ਨੇਗੇ।
ਉਹਨਾਂ ਜਮੀ ਇਹਦਾ ਜਮੀ ਘਰ ਖਾਲੀ ਹੋ ਗਏ।
ਇਹਦੇ ਮਤਲਬ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ ਗੰਭੀਰਤਾ ਨਾਲ।
ਹੂੰ।
ਇਹ ਜੇ ਹੁਣ ਆਪਾਂ ਕੀ ਹੈ, ਫਲਾਣੇ ਤੇ ਕਿਸੇ ਹੋਰ ਦੇ ਘਰ ਅੱਗ ਲੱਗੀ ਹੈ ਤਾਂ ਹੌਲੀ ਹੌਲੀ ਧੂੰਆਂ ਸਾਡੇ ਘਰ ਵੀ ਆਊਗਾ, ਠੀਕ ਆ ਨਾ? ਇਹ ਨਾ ਵੀ ਕਿਸੇ ਦੇ ਘਰ ਸੋਚ ਕੇ ਵੀ ਚੱਲ ਆਪਾਂ ਕਿਸੇ ਉਹਨਾਂ ਤੋਂ ਕੀ ਲੈਣਾ, ਚੱਲ ਕੋਈ ਨਹੀਂ ਹੁੰਦਾ ਗਿਆ, ਇਹ ਹੌਲੀ ਹੌਲੀ ਸਾਡੇ ਘਰ ਵੀ ਆਊਗਾ।
ਇੱਕ ਗੱਲ ਇੱਥੇ ਆਪਾਂ ਹੋਰ ਵੀ ਦੇਖਣ ਯੋਗ ਆਪਾਂ ਗੱਲ ਮੰਨਦੇ ਹਾਂ ਕਿ ਸਿਆਣੇ ਕਹਿੰਦੇ ਨੇ ਜਿੱਥੇ ਜਿੰਨੇ ਕੁ ਥਾਂ 'ਤੇ ਅੱਗ ਲੱਗੀ ਹੈ, ਹਮੇਸ਼ਾ ਉੱਥੇ ਹੀ ਜ਼ਖਮ ਹੁੰਦਾ ਜੀ, ਹੈ ਨਾ?
ਸਹੀ
ਜ ਜ਼ਖਮ ਤਾਂ ਗਾਹਾਂ ਵੀ ਪਹੁੰਚਦਾ ਗਾ,
ਉੱਥੇ ਹੀ ਦਰਦ ਹੁੰਦਾ ਹੈਗਾ।
ਗਾਂ ਤੋਂ
ਹਾਂਜੀ।
ਧੂੰਆਂ ਤਾਂ ਬਹੁਤ ਦੂਰ ਤੱਕ ਖਿੰਡਦਾ ਗਾ, ਕਿਉਂਕਿ ਜੇ ਇੱਥੇ ਠੱਲ ਨਾ ਪਏਗੀ ਤਾਂ ਫਿਰ ਘਰ ਘਰ ਸੱਥਰ ਵਿਛੀ ਜਾਂਦੇ ਨੇ।
ਹੂੰ। ਹੂੰ।
ਹਾਂ, ਤਾਂ ਮੈਂ ਨੌਜਵਾਨ ਪੀੜ੍ਹੀ ਸਾਰੀ ਤੁਰੀ ਜਾਂਦੀ ਹੈ, ਕੁਛ ਐਂ ਨਸ਼ੇ ਰਾਹ ਤੁਰੀ ਜਾਂਦੀ ਹੈ, ਕੁਛ ਜਹਾਜ਼ ਭਰ ਭਰ ਬਾਹਰ ਤੁਰੇ ਜਾਂਦੇ ਨੇਗੇ।
ਨੌਜਵਾਨ ਪੀੜ੍ਹੀ ਤੁਰੀ ਜਾਂਦੀ ਹੈ।
ਸਾਡੇ ਪੱਲੇ ਲੱਸੀ ਰਹਿ ਗਈ,
ਹੂੰ।
ਸਾਡੇ ਪੱਲੇ ਕੀ ਰਹਿ ਗਿਆ? ਹਾਂ, ਕੁਛ ਨਹੀਂ ਰਿਹਾ ਪੱਲੇ। ਇਹਨਾਂ ਦੋ ਬੇਟੇ ਦੋ ਬੇਟੇ ਚਲੇ ਗਏ, ਕੀ ਕਰਨਗੇ?
ਤਾਂ ਜਿਹੜਾ ਇੰਨਾ ਵੱਡਾ ਬੇਟਾ ਸੀ, ਉਹਨੇ ਕਿੰਨੇ ਬੱਚੇ ਕਿੰਨੇ ਬੱਚੇ ਸੀਗੇ ਜੀ?
ਨਹੀਂ, ਵੱਡਾ ਬੇਟਾ ਇਹੀ ਸੀਗਾ, ਨਹੀਂ ਵਿਆਹ ਨਹੀਂ ਸੀਗਾ।
ਅੱਛਾ, ਵੱਡਾ ਸੀ, ਛੋਟਾ ਇਹ ਤੋਂ ਪਹਿਲਾਂ ਛੋਟੀ ਮੌਤ ਹੋਈ।
ਉਹ ਛੋਟਾ ਵਿਆਹ ਹੋਇਆ ਸੀਗਾ,
ਅੱਛਾ।
ਬੇਟਾ
ਉਹਨੇ ਕਰਾ ਲਈ, ਪਹਿਲਾਂ ਸ਼ਾਦੀ ਕਰਾ ਲਈ।
ਠੀਕ ਹੈ।
ਮਤਲਬ ਜੀ ਇਹਦੇ ਵਿੱਚ ਗੱਲ ਇਹ ਵੀ ਹੈ ਕਿ ਜਿਹੜੇ ਮੁਹੱਲਿਆਂ ਦੇ ਵਿੱਚ ਬੱਚੇ ਨਸ਼ੇ ਵੇਚਦੇ ਆ, ਉਹਨਾਂ 'ਤੇ ਬੰਦਾ ਜਾਂ ਤਾਂ ਮੁਹੱਲੇ 'ਚੋਂ ਜਾਂ ਕਿਸੇ ਹੋਰ ਮੁਹੱਲੇ ਦੇ ਵਿੱਚ ਮਤਲਬ ਜਿੱਥੇ ਨਸ਼ਾ ਵਿਕਦਾ, ਉਹ ਬੰਦੇ ਨੂੰ ਗੁਪਤ ਫੜਿਆ ਜਾਣਾ ਚਾਹੀਦਾ, ਉਹਦੀ ਰਿਪੋਰਟ ਦਿੱਤੀ ਜਾਣੀ ਚਾਹੀਦੀ, ਉਹਨੂੰ ਫੜਾਉਣਾ ਚਾਹੀਦਾ।
ਕੰਟਰੋਲ ਹੈ। ਫੜ ਫੜਦੇ ਨੇ, ਛੱਡ ਦਿੰਦੇ ਆ ਜੀ ਬਸ।
ਫੜ ਲੈਂਦੇ ਆ, ਛੱਡ ਦਿੰਦੇ ਆ, ਇਹ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਜਿਹੜੇ ਨਸ਼ੇ ਵੇਚਦੇ ਆ ਉਹ ਘਰੀਂ ਵੀ ਫੜਾ ਜਾਂਦੇ ਆ। ਇਹਦੀ ਬੇਨਤੀ ਇਹੀ ਆ ਸਰਕਾਰ ਨੂੰ ਵੀ ਜਾਂ ਤਾਂ ਮੁਹੱਲਿਆਂ ਦੇ ਵਿੱਚ ਜਾਂ ਪੁਲਿਸ ਵਾਲਾ ਜਾਂ ਕੋਈ ਹੋਰ ਮੁਲਾਜ਼ਮ ਵੀ ਮੁਹੱਲਿਆਂ ਦੇ ਵਿੱਚ ਜਿੱਥੇ ਜਿੱਥੇ ਨਸ਼ੇ ਦੀ ਤੁਹਾਨੂੰ ਪਤਾ ਲੱਗਦਾ, ਉੱਥੇ ਛਾਪਾ ਮਾਰਿਆ ਜਾਵੇ, ਉਹਨਾਂ ਬੰਦਿਆਂ 'ਤੇ ਫੜੇ ਜਾਣ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰੀ ਜਾਵੇ। ਅਤੇ ਪਰਿਵਾਰਾਂ ਦੀਆਂ ਪਰ ਪਰਿਵਾਰਾਂ ਦੀਆਂ ਪੀੜ੍ਹੀਆਂ ਖਤਮ ਹੋਈ ਜਾਂਦੀਆਂ।
ਆ
ਹਰ ਰੋਜ਼ ਅਸੀਂ ਪੇਪਰ 'ਚ ਦੇਖਦੇ ਹਾਂ, ਦੋ ਤਿੰਨ ਦੋ ਤਿੰਨ ਹਰ ਰੋਜ਼ ਨਸ਼ੇ ਦੇ ਮਾਰ 'ਚ ਹੀ ਆਉਂਦੇ ਆ।
ਪੀੜ੍ਹੀਆਂ ਦੇ ਨਾਲ ਨਾਲ ਪਿਛਲੇ ਬੱਚਿਆਂ ਦੀਆਂ, ਪਿਛਲੇ ਬਜ਼ੁਰਗਾਂ, ਮਾਂ ਪਿਓ ਦੀਆਂ।
ਸਾਰਾ ਭਵਿੱਖ ਹੀ ਖਤਮ ਹੋ ਗਿਆ ਜੀ ਉਹਨਾਂ ਦਾ,
ਭਵਿੱਖ ਖਰਾਬ ਹੋ ਜਾਂਦਾ।
ਜੀ।
ਪਿੱਛੇ ਕੋਈ ਰਿਹਾ ਹੀ ਨਹੀਂ। ਜਦੋਂ ਪਏ ਅਠਾਰਾਂ ਉੱਨੀ ਸਾਲ ਦਾ ਬੱਚਾ ਤੁਰ ਗਿਆ, ਪਿੱਛੇ ਕੀ ਰਹਿ ਗਿਆ ਇਹਨਾਂ ਦੇ? ਇਹੀ ਬੇਨਤੀ ਆ ਸਾਡੀ ਤਾਂ ਸਰਕਾਰਾਂ ਨੂੰ ਵੀ ਜਿੰਨਾ ਨੱਥ ਪਾਇਆ ਜਾਵੇ ਇਹਨਾਂ 'ਤੇ, ਜਿਹੜੇ ਨਸ਼ੇ ਵੇਚਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਖਤ ਸਜ਼ਾ ਦੇਣੀ ਚਾਹੀਦੀ ਆ ਅਤੇ ਪੀੜ੍ਹੀਆਂ ਨੂੰ ਬਚਾਉਣਾ ਚਾਹੀਦਾ। ਨਸ਼ਾ ਜਿੰਨਾ ਵੀ ਹੋ ਸਕਦਾ ਓਨਾ ਕਾਬੂ ਕੀਤਾ ਜਾਵੇ, ਇਹੀ ਅਸੀਂ ਇੱਕ ਆਸ ਕਰਦੇ ਹਾਂ। ਧੰਨਵਾਦ।